ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 7। ਕੈਲਾਸ਼ ਨੂੰ ਇੰਜ ਅਚਾਨਕ ਆਪਣੀਆਂ ਅੱਖਾਂ ਸਾਹਮਣੇ ਦੇਖ ਕੇ ਮੈਨੂੰ ਮੇਰਾ ਇਹ ਲੈਂਜ਼ਰੋਟੀ ਦਾ ਟੂਰ ਸਫਲ ਹੋ ਗਿਆ ਲੱਗਾ। ਹਾਏ, ਮੈਂ ਕਿੰਨੀ ਕਿਸਮਤ ਵਾਲੀ ਸਾਂ ਕਿ ਆਉਂਦਿਆਂ ਹੀ ਪਹਿਲੇ ਦਿਨ ਹੀ ਮੈਨੂੰ ਇੰਨੀ ਪ੍ਰਸਿੱਧ ਔਰਤ ਨਾਲ ਮੇਲ ਹੋ ਗਿਆ। ਉਹ ਵੀ ਉਹ ਔਰਤ ਜਿਸ ਨੂੰ ਮੈਂ ਇੰਨਾ ਮਿਸ ਕੀਤਾ ਸੀ ਤੇ ਕਿੰਨਾ ਲੱਭਿਆ ਸੀ, ਅੱਜ ਉਹ ਆਪਣੇ ਆਪ ਮੇਰੇ ਸਾਹਮਣੇ ਆ ਖੜੋ ਗਈ ਸੀ। ਮਨ ਹੀ ਮਨ ਬਹੁਤ ਖੁਸ਼ ਹੋ ਗਈ ਸੀ, ਮਾਨੋ ਮੇਰਾ ਜਨਮ ਹੀ ਸਫਲ ਹੋ ਗਿਆ ਹੋਵੇ। ਕੈਲਾਸ਼ ਇੰਗਲੈਂਡ ਦੀ ਬਹੁਤ ਹੀ ਫੇਮਸ ਲੇਖਿਕਾ ਸੀ, ਇਸ ਤੋਂ ਸਭ ਜਾਣੂ ਸਨ। ਇਹਨਾਂ ਨੇ ਅਣਗਿਣਤ ਨਾਵਲ, ਕਹਾਣੀਆਂ ਤੇ ਆਰਟੀਕਲ ਲਿਖੇ ਸਨ। ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਅਕਸਰ ਇਹਨਾਂ ਦੀਆਂ ਕਹਾਣੀਆਂ ਛਪਦੀਆਂ ਰਹਿੰਦੀਆਂ, ਪਰ ਲੰਮੇ ਸਮੇਂ ਤੋਂ ਇਸ ਫੀਲਡ ਵਿੱਚੋਂ ਗਾਇਬ ਸਨ। ਮੇਰੇ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਸੰਪਾਦਕ, ਲੇਖਕ ਅਤੇ ਪ੍ਰੈਸ ਰਿਪੋਰਟਰ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਇਹ ਆਪਣੀ ਹੀ ਦੁਨੀਆ ਵਿੱਚ ਗਾਇਬ ਸਨ। ਅੱਜ ਅਚਾਨਕ 12 ਸਾਲਾਂ ਬਾਅਦ ਇਹਨਾਂ ਦਾ ਮੇਰੇ ਸਾਹਮਣੇ ਆਉਣਾ ਮੰਨੋ ਕੀੜੀ ਘਰੇ ਨਰਾਇਣ ਦਾ ਆਉਣਾ ਸੀ। ਮੈਂ ਇਹਨਾਂ ਦੇ ਸਾਰੇ ਨਾਵਲ, ਕਹਾਣੀਆਂ ਪੜ੍ਹੇ ਸਨ ਤੇ ਇਹਨਾਂ ਨਾਲ ਹੋਈ ਮੁਲਾਕਾਤ ਮੰਨੋ ਮੇਰੇ ਮਨ ਤੇ ਹਮੇਸ਼ਾ ਲਈ ਛਾਪ ਛੱਡ ਗਈ ਸੀ। ਮੈਨੂੰ ਅੱਜ ਵੀ ਯਾਦ ਹੈ ਉਹ ਬਰਫੀਲੀ ਸ਼ਾਮ ਜਦੋਂ ਮੈਂ ਅਚਾਨਕ ਇਹਨਾਂ ਦੇ ਘਰ ਦਾ ਬੂਹਾ ਜਾ ਖੜਕਾਇਆ ਸੀ। ਸਿਰਫ ਡਾਇਰੀ ਮੋੜਨ ਹੀ ਗਈ ਸੀ, ਪਰ ਅਸੀਂ ਦੋਵੇਂ ਇਸ ਤਰ੍ਹਾਂ ਗੱਲਾਂ ਵਿੱਚ ਉਲਝੇ ਕਿ ਮੈਂ ਸਾਰੀ ਰਾਤ ਇਹਨਾਂ ਦੇ ਘਰ ਇਹਨਾਂ ਦੀਆਂ ਗੱਲਾਂ ਸੁਣਦਿਆਂ ਬਿਤਾ ਦਿੱਤੀ ਸੀ। ਉਫ, ਕਿੰਨਾ ਦਰਦ ਸਹਿਆ ਸੀ ਕੈਲਾਸ਼ ਜੀ ਨੇ ਆਪਣੇ ਜੀਵਨ ਵਿੱਚ, ਕਿੰਨੇ ਦੁੱਖ, ਕਿੰਨੀਆਂ ਮੁਸ਼ਕਲਾਂ। ਚੇਤਾ ਆਉਂਦਿਆਂ ਸਾਰ ਮੇਰੀ ਰੂਹ ਕੰਬ ਗਈ। ਕਿਵੇਂ ਪਹਿਲੀ ਮੁਲਾਕਾਤ ਵਿੱਚ ਹੀ ਕੈਲਾਸ਼ ਜੀ ਨੇ ਮੈਨੂੰ ਆਪਣਾ ਸਮਝ ਕੇ ਆਪਣੀ ਜ਼ਿੰਦਗੀ ਦੀਆਂ ਨਿੱਜੀ ਗੱਲਾਂ ਮੇਰੇ ਨਾਲ ਸਾਂਝੀਆਂ ਕੀਤੀਆਂ ਸਨ। ਇਹਨਾਂ ਨੂੰ ਮਿਲਣ ਤੋਂ ਬਾਅਦ ਮੈਂ ਬਹੁਤ ਰਾਤਾਂ ਸੌਂ ਨਹੀਂ ਸਕੀ ਸੀ। ਉਸ ਤੋਂ ਬਾਅਦ ਅਕਸਰ ਸਾਡੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ, ਪਰ ਫਿਰ ਅਚਾਨਕ ਇਹ ਫਿਰ ਤੋਂ ਗਾਇਬ ਹੋ ਗਏ। ਆਖਰੀ ਵਾਰ ਗੱਲਬਾਤ ਜਦ ਹੋਈ ਸੀ, ਤਕਰੀਬਨ 11 ਕੁ ਵਰ੍ਹੇ ਪਹਿਲਾਂ, ਉਦੋਂ ਇਹਨਾਂ ਨੇ ਮੈਨੂੰ ਦੱਸਿਆ ਸੀ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਦੁਬਾਰਾ ਕਿਸੇ ਨੇ ਦਸਤਕ ਦਿੱਤੀ ਹੈ। ਪੁਰਾਣਾ ਸਾਰਾ ਮੰਜ਼ਰ ਦੁਬਾਰਾ ਮੇਰੀਆਂ ਅੱਖਾਂ ਅੱਗੇ ਆ ਗਿਆ। ਬਹੁਤ ਖੁਸ਼ ਲੱਗ ਰਹੇ ਸਨ ਕੈਲਾਸ਼ ਜੀ ਉਦੋਂ। ਨਵਾਂ ਜੀਵਨ ਸਾਥੀ ਮਿਲ ਗਿਆ ਸੀ। ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਣ ਤੇ ਉਹ ਬਹੁਤ ਖੁਸ਼ ਸਨ। ਫਿਰ ਅਚਾਨਕ ਇਹਨਾਂ ਦਾ ਫੋਨ ਬੰਦ ਹੋ ਗਿਆ। 11 ਸਾਲਾਂ ਵਿੱਚ ਮੈਂ ਬਹੁਤ ਵਾਰ ਉਸ ਨੰਬਰ ਤੇ ਕਾਲ ਕੀਤੀ, ਪਰ ਨੰਬਰ ਹਮੇਸ਼ਾ ਬੰਦ ਆਉਂਦਾ। ਇੱਕ ਦੋ ਵਾਰ ਘਰ ਦੇ ਦਰਵਾਜ਼ੇ ਤੱਕ ਵੀ ਗਈ, ਪਰ ਕਿਸੇ ਦਰਵਾਜ਼ਾ ਨਾ ਖੋਲ੍ਹਿਆ। ਗੁਆਂਢੀਆਂ ਨੇ ਦੱਸਿਆ ਕਿ ਉਹ ਇੱਥੇ ਘੱਟ ਹੀ ਰਹਿੰਦੇ ਹਨ, ਸ਼ਾਇਦ ਆਪਣੇ ਨਵੇਂ ਜੀਵਨ ਸਾਥੀ ਦੇ ਕੋਲ ਵੇਲਜ਼ ਹੀ ਮੂਵ ਹੋ ਗਏ ਹੋਣ। ਇਹ ਸੋਚ ਕੇ ਮੈਂ ਮੁੜ ਕਦੇ ਘਰ ਦੀ ਡੋਰ ਕੰਨ ਨਾ ਗਈ, ਪਰ ਹਮੇਸ਼ਾ ਇਹ ਉਡੀਕ ਰਹੀ ਕਿ ਸ਼ਾਇਦ ਇਹ ਆਪ ਹੀ ਮੈਨੂੰ ਕਦੇ ਫੋਨ ਕਰ ਲੈਣ। ਪਰ ਇੰਨੇ ਸਾਲਾਂ ਵਿੱਚ ਕਦੇ ਇਹਨਾਂ ਦਾ ਫੋਨ ਨਾ ਆਇਆ ਤੇ ਨਾ ਹੀ ਮੈਂ ਕਦੇ ਮੁੜ ਕਿਸੇ ਅਖਬਾਰ ਵਿੱਚ ਇਹਨਾਂ ਦੀ ਕੋਈ ਕਹਾਣੀ ਜਾਂ ਲੇਖ ਹੀ ਛਪਦਾ ਪੜ੍ਹਿਆ।
ਮੈਨੂੰ ਲੱਗਾ ਕੈਲਾਸ਼ ਜੀ ਆਪਣੀ ਨਵੀਂ ਜ਼ਿੰਦਗੀ ਵਿੱਚ ਖੁਸ਼ ਹਨ ਤੇ ਹੁੰਦੇ ਵੀ ਕਿਉਂ ਨਾ। ਇੰਨੇ ਦੁੱਖਾਂ ਤਕਲੀਫਾਂ ਤੋਂ ਬਾਅਦ ਇਸ ਨਵੀਂ ਸਵੇਰ ਦਾ ਸਵਾਗਤ ਕਰਨਾ ਬਣਦਾ ਹੀ ਸੀ। ਜਦੋਂ ਮੈਨੂੰ ਕੈਲਾਸ਼ ਜੀ ਨੇ ਫੋਨ ਤੇ ਦੱਸਿਆ ਸੀ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਜਿਉਣ ਦਾ ਮੌਕਾ ਦੇਣ ਜਾ ਰਹੇ ਹਨ ਨਵੇਂ ਪਾਰਟਨਰ ਨਾਲ, ਤਾਂ ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਸ਼ੁਕਰ ਹੈ ਪਰਮਾਤਮਾ ਦਾ, ਵਾਹਿਗੁਰੂ ਨੇ ਇਸ ਭਲੀ ਔਰਤ ਦੀ ਵੀਰਾਨ ਜ਼ਿੰਦਗੀ ਵਿੱਚ ਵੀ ਖੁਸ਼ਹਾਲੀ ਲਿਆਂਦੀ। ਗੱਲਾਂ ਤੋਂ ਕੈਲਾਸ਼ ਜੀ ਵੀ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਖੈਰ, ਸਮੇਂ ਨੇ ਕਰਵਟ ਬਦਲੀ ਤੇ ਅਸੀਂ ਆਪੋ ਆਪਣੀ ਜ਼ਿੰਦਗੀ ਵਿੱਚ ਬਿਜ਼ੀ ਹੋ ਗਏ। ਕੁਝ ਸਾਲਾਂ ਬਾਅਦ ਮੈਂ ਵੀ ਰਵੀ ਨਾਲ ਵਿਆਹੀ ਗਈ, ਪਰ ਕੈਲਾਸ਼ ਜੀ ਦੀ ਕੋਈ ਖਬਰ ਨਾ ਮਿਲਣ ਦੀ ਫਿਕਰ ਰਹਿੰਦੀ। ਪਰ ਆਖਰੀ ਹੋਈ ਉਹਨਾਂ ਨਾਲ ਮੁਲਾਕਾਤ ਤੋਂ ਤਸੱਲੀ ਮਿਲ ਜਾਂਦੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਆਪਣੇ ਨਵੇਂ ਘਰ ਵਾਲੇ ਦੇ ਨਾਲ ਖੁਸ਼ ਸਨ। ਖੈਰ, ਅੱਜ 12 ਵਰਿਆਂ ਬਾਅਦ ਅਚਾਨਕ ਉਹਨਾਂ ਨੂੰ ਸਾਹਮਣੇ ਦੇਖ ਕੇ ਮੈਂ ਬਹੁਤ ਖੁਸ਼ ਸਾਂ। ਵੀਰਾ, ਤੂੰ ਇੱਥੇ ਕੀ ਕਰ ਰਹੀ ਹੈ? ਕੈਲਾਸ਼ ਜੀ ਨੇ ਮੈਨੂੰ ਸੋਚਾਂ ਵਿੱਚ ਪਈ ਨੂੰ ਵਾਪਸ ਮੋੜ ਲਿਆਂਦਾ। ਕੈਲਾਸ਼ ਜੀ, ਬਸ ਇਵੇਂ ਘੁੰਮਣ ਫਿਰਨ ਆਈ ਹਾਂ। ਇਕੱਲੀ ਆਈ ਹੈ? ਹਾਂਜੀ। ਹਾਲੇ ਤੱਕ ਵਿਆਹ ਨਹੀਂ ਕਰਾਇਆ ਤੂੰ ਕੁੜੀਏ, ਹਾਲੇ ਵੀ ਅਖਬਾਰਾਂ ਦੇ ਵਰਕੇ ਹੀ ਕਾਲੇ ਕਰੀ ਜਾਂਦੀ ਏਂ, ਆਪਣੀ ਜ਼ਿੰਦਗੀ ਦਾ ਕਦੋਂ ਸੋਚੇਂਗੀ? ਇੰਨਾ ਆਖ ਕੇ ਉਹ ਖਿੜਖੜਾ ਕੇ ਹੱਸ ਪਏ। ਨਹੀਂ ਨਹੀਂ ਕੈਲਾਸ਼ ਜੀ, ਮੇਰਾ ਵਿਆਹ ਹੋ ਗਿਆ ਜੀ, ਬਹੁਤ ਚੰਗਾ ਘਰ ਵਾਲਾ ਹੈ ਮੇਰਾ, ਰਵੀ ਨਾਮ ਹੈ ਉਹਦਾ। ਮੈਂ ਤੁਹਾਨੂੰ ਦੱਸਿਆ ਤਾਂ ਸੀ ਰਵੀ ਦਾ, ਇੱਥੇ ਬਰਮਿੰਘਮ ਵਿੱਚ ਹੀ ਅਸੀਂ ਰਹਿੰਦੇ ਹਾਂ। ਬਹੁਤ ਵਧੀਆ ਜੌਬ ਤੇ ਹਨ ਉਹ ਤੇ ਬਹੁਤ ਵਧੀਆ ਇਨਸਾਨ ਵੀ। ਮੈਂ ਇੱਕੋ ਸਾਹੇ ਆਪਣੇ 12 ਸਾਲਾਂ ਦਾ ਹਿਸਾਬ ਦੇ ਦਿੱਤਾ ਕੈਲਾਸ਼ ਜੀ ਨੂੰ। ਓਹ ਚਲੋ ਬਹੁਤ ਵਧੀਆ, ਕੋਈ ਬਾਲ ਬੱਚਾ ਵੀ ਹੈ? ਨਹੀਂ ਜੀ, ਹਾਲੇ ਨਹੀਂ, ਬਸ ਹਾਲੇ ਕੰਮ ਕਾਰ 'ਚ ਹੀ ਫੁਰਸਤ ਨਹੀਂ ਮਿਲ ਰਹੀ। ਹੈ ਕਮਲੀ, ਬੱਚਿਆਂ ਲਈ ਫੁਰਸਤ ਥੋੜ੍ਹੇ ਹੁੰਦੀ ਹੈ, ਉਹ ਤਾਂ ਪਰਮਾਤਮਾ ਦਾ ਖੂਬਸੂਰਤ ਤੋਹਫਾ ਹੈ, ਉਸ ਨੂੰ ਲੈਣ ਤੋਂ ਨਾ ਨਹੀਂ ਕਰੀਦੀ, ਨਾ ਦੇਰ ਕਰੀਦੀ ਹੈ। ਹੁਣ ਇੰਗਲੈਂਡ ਮੁੜ ਜਾਂਦੇ ਇਹੀ ਕੰਮ ਕਰੀਂ ਪਹਿਲਾਂ, ਬਾਕੀ ਦੇ ਕੰਮ ਬਾਅਦ 'ਚ। ਇੰਨਾ ਕਹਿ ਕੇ ਉਹ ਇੱਕ ਵਾਰ ਫਿਰ ਹੱਸ ਪਏ। ਜੀ ਜ਼ਰੂਰ, ਤੁਹਾਡਾ ਕਿਹਾ ਸਿਰ ਮੱਥੇ, ਬਾਕੀ ਦੇ ਕੰਮ ਬਾਅਦ 'ਚ। ਹੁਣ ਜਾਂਦੇ ਹੀ ਮੈਂ ਪਹਿਲਾਂ ਇਸੇ ਪ੍ਰੋਜੈਕਟ ਤੇ ਕੰਮ ਕਰਾਂਗੀ। ਪ੍ਰੋਜੈਕਟ ਲਫ਼ਜ਼ ਸੁਣਦਿਆਂ ਹੀ ਉਹ ਫਿਰ ਜ਼ੋਰ-ਜ਼ੋਰ ਨਾਲ ਹੱਸ ਪਏ, ਨਾਲੇ ਮੈਂ ਵੀ ਹੱਸ ਪਈ। ਵੀਰਾ, ਇੱਥੇ ਕਿਸ ਹੋਟਲ 'ਚ ਤੂੰ ਰੁਕੀ ਹੈ? ਬਸ ਇੱਥੋਂ ਥੋੜ੍ਹਾ ਦੂਰ ਹੀ ਪੁਰਤੋ ਦਲ ਕਲਮਨ ਵਿੱਚ ਲਾਵਾ ਬੀਚ ਹੋਟਲ ਵਿੱਚ ਠਹਿਰੀ ਹਾਂ ਕੈਲਾਸ਼ ਜੀ। ਕਿੰਨੇ ਦਿਨਾਂ ਦੀ ਛੁੱਟੀ ਤੇ ਹੈ? 10 ਦਿਨ ਹਨ ਜੀ, ਅੱਜ ਪਹਿਲਾ ਦਿਨ ਹੈ ਤੇ ਮੈਂ ਕਿੰਨੇ ਕਰਮਾਂ ਵਾਲੀ ਹਾਂ ਕਿ ਪਹਿਲੇ ਦਿਨ ਕੁਝ ਕੁ ਘੰਟਿਆਂ ਵਿੱਚ ਹੀ ਤੁਸੀਂ ਮਿਲ ਗਏ। ਮੈਂ ਬਹੁਤ ਖੁਸ਼ ਹਾਂ ਤੁਹਾਨੂੰ ਇੱਥੇ ਦੇਖ ਕੇ। ਦੁਨੀਆ ਕਿੰਨੀ ਛੋਟੀ ਹੈ, ਕੌਣ ਕਦੋਂ ਕਿੱਥੇ ਮਿਲ ਜਾਵੇ ਕੋਈ ਪਤਾ ਹੈ? ਹਾਂ, ਪਰ ਦੁਨੀਆ ਵੱਡੀ ਵੀ ਬਹੁਤ ਹੈ ਵੀਰਾ, ਕਦ ਕੋਈ ਇਸ ਭੀੜ ਵਿੱਚ ਗੁਆਚ ਜਾਵੇ ਇਹ ਵੀ ਪਤਾ ਨਹੀਂ। ਇੰਨਾ ਆਖ ਕੇ ਕੈਲਾਸ਼ ਜੀ ਨੇ ਲੰਮਾ ਹੌਕਾ ਲਿਆ। ਅਥਾਹ ਭੀੜ ਉਹਨਾਂ ਦੇ ਚਿਹਰੇ ਤੇ ਝਲਕੀ ਤੇ ਉਹ ਕਿਸੇ ਉਦਾਸੀ ਵਿੱਚ ਗੁਆਚ ਗਏ। ਤੁਸੀਂ ਕਿੰਨੇ ਦਿਨਾਂ ਲਈ ਆਏ ਹੋ ਕੈਲਾਸ਼ ਜੀ, ਵਾਪਸੀ ਕਦ ਦੀ ਹੈ? ਮੇਰਾ ਸਵਾਲ ਸੁਣ ਉਹ ਮੇਰੇ ਵੱਲ ਦੇਖ ਕੇ ਮੁਸਕਰਾ ਪਏ।
ਵਾਪਸੀ? ਵਾਪਸੀ ਲਈ ਮੰਜ਼ਿਲ ਵੀ ਚਾਹੀਦੀ ਹੈ ਵੀਰਾ। ਮੇਰੀ ਕੋਈ ਮੰਜ਼ਿਲ ਨਹੀਂ ਹੈ, ਬਸ ਭਟਕਣਾ ਹੀ ਹੈ, ਚਾਹੇ ਇੱਥੇ ਭਟਕ ਲਿਆ ਤੇ ਚਾਹੇ ਇੰਗਲੈਂਡ ਵਿੱਚ। ਉਹਨਾਂ ਦਾ ਜਵਾਬ ਸੁਣ ਕੇ ਮੈਂ ਠਠੰਬਰ ਜਿਹੀ ਗਈ। ਕੁਝ ਹੋਰ ਪੁੱਛਾਂ, ਮੇਰਾ ਹੀਆ ਹੀ ਨਾ ਪਿਆ। ਵੀਰਾ ਚੱਲ ਵਾਪਸ ਮੁੜੀਏ, ਹਨੇਰਾ ਹੋਣ ਵਾਲਾ ਹੋ ਗਿਆ। ਕੈਲਾਸ਼ ਜੀ ਨੇ ਵਾਪਸੀ ਲੈ ਲਈ। ਅਸੀਂ ਦੋਵੇਂ ਫਿਰ ਸਮੁੰਦਰ ਦੇ ਕਿਨਾਰੇ ਕਿਨਾਰੇ ਠੰਡੀ ਰੇਤ ਤੇ ਪੈਰ ਧਰਦਿਆਂ ਵਾਪਸ ਹੋਟਲ ਵੱਲ ਪਰਤਣ ਲੱਗੀਆਂ। ਕੁਝ ਦੇਰ ਦੀ ਚੁੱਪੀ ਬਾਅਦ ਮੈਂ ਸਵਾਲ ਕੀਤਾ, ਕੈਲਾਸ਼ ਜੀ, ਤੁਸੀਂ ਕਿਸ ਹੋਟਲ ਵਿੱਚ ਠਹਿਰੇ ਹੋ? ਮੇਰੇ ਹੋਟਲ ਦੇ ਨੇੜੇ ਹੀ ਹੈ। ਮਾਫ ਕਰਨਾ, ਜੇ ਮੈਨੂੰ ਤੁਸੀਂ ਦੱਸ ਸਕੋ ਤਾਂ ਆਪਣਾ ਪਤਾ ਜ਼ਰੂਰ ਦਿਓ, ਬਹੁਤ ਸਾਰੀਆਂ ਗੱਲਾਂ ਕਰਨੀਆਂ ਮੈਂ ਤੁਹਾਡੇ ਨਾਲ। ਇਸ ਵਾਰ ਮੈਂ ਤੁਹਾਡਾ ਖਹਿੜਾ ਨਹੀਂ ਛੱਡਣਾ, ਨਾ ਪਹਿਲਾਂ ਵਾਂਗ ਤੁਹਾਨੂੰ ਗਾਇਬ ਹੋਣ ਦੇਣਾ ਮੈਂ। ਤੁਰੀ ਜਾਂਦੀ ਕੈਲਾਸ਼ ਨੂੰ ਮੈਂ ਬੱਚਿਆਂ ਵਾਂਗ ਮਗਰੋਂ ਜੱਫੀ ਪਾ ਲਈ। ਐ ਝੱਲੀ ਕੁੜੀ ਹਾਲੇ ਵੀ ਉਹ ਜਿਹੀ ਹੈ ਜਿਸ ਤਰ੍ਹਾਂ ਮੈਂ 12 ਵਰ੍ਹੇ ਪਹਿਲਾਂ ਦੇਖੀ ਸੀ ਮੇਰੇ ਘਰ, ਉਹੀ ਜ਼ਿੱਦੀ ਸੁਭਾਅ ਵਾਲੀ। ਸੱਚ ਦੱਸਾਂ ਕੈਲਾਸ਼ ਜੀ, ਮੈਂ ਤੁਹਾਨੂੰ ਬਹੁਤ ਮਿਸ ਕੀਤਾ। ਉਸ ਇੱਕ ਰਾਤ ਦੀਆਂ ਆਪਣੀਆਂ ਗੱਲਾਂ ਬਾਤਾਂ ਨੇ ਮੈਨੂੰ ਜਿਵੇਂ ਤੁਹਾਡਾ ਮੁਰੀਦ ਹੀ ਬਣਾ ਦਿੱਤਾ ਸੀ। ਮੈਂ ਕਿੰਨੀ ਖੁਸ਼ਕਿਸਮਤ ਹਾਂ ਕਿ ਤੁਸੀਂ ਆਪਣੀ ਉਮਰ ਭਰ ਦੇ ਗਮ ਮੇਰੇ ਅਣਜਾਣ ਕੁੜੀ ਨਾਲ ਇੱਕ ਰਾਤ ਵਿੱਚ ਸਾਂਝੇ ਕਰ ਦਿੱਤੇ ਸਨ। ਆਹ ਵੀਰਾ, ਸ਼ਾਇਦ ਤੂੰ ਖੁਸ਼ਕਿਸਮਤ ਨਹੀਂ ਸੀ, ਮੈਂ ਜ਼ਿਆਦਾ ਖੁਸ਼ਨਸੀਬ ਸੀ ਜੋ ਇੰਨੀ ਰੂਹ ਨਾਲ ਤੂੰ ਮੇਰੇ ਦਿਲ ਦੀਆਂ ਗੱਲਾਂ ਸੁਣੀਆਂ ਸਨ। ਮੈਂ ਵੀ ਤੈਨੂੰ ਬਹੁਤ ਮਿਸ ਕੀਤਾ, ਬਸ ਇੱਕੋ ਕਮੀ ਰਹੀ ਕਿ ਮੈਂ ਤੈਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕਰ ਸਕੀ। ਤੂੰ ਮੇਰੀ ਹਮਰਾਜ਼ ਸੀ, ਬੜਾ ਮਨ ਸੀ ਤੇਰੇ ਨਾਲ ਆਪਣੀ ਜ਼ਿੰਦਗੀ ਦੇ ਅਗਾਂਹ ਦੇ ਪੰਨੇ ਫਰੋਲਣ ਦਾ। ਸ਼ਾਇਦ ਪਰਮਾਤਮਾ ਨੇ ਮੇਰੀ ਸੁਣ ਲਈ ਤੇ ਤੂੰ ਅੱਜ ਅਚਾਨਕ ਆਪਣੇ ਆਪ ਹੀ ਮੇਰੇ ਸਾਹਮਣੇ ਆ ਗਈ। ਵੀਰਾ, ਬੜੇ ਲੋਕ ਜ਼ਿੰਦਗੀ ਵਿੱਚ ਮਿਲੇ, ਪਰ ਕੋਈ ਸੱਚਾ ਹਮਦਰਦ ਨਹੀਂ ਮਿਲਿਆ ਜਿਸ ਨਾਲ ਦੁੱਖ ਫੋਲਿਆ ਜਾਵੇ। ਪਤਾ ਨਹੀਂ ਕਮਲੀਏ ਕੁੜੀਏ, ਤੇਰੇ 'ਚ ਇਹੋ ਜਿਹਾ ਕੀ ਸੀ ਜੋ ਮੈਂ ਆਪਣੀ ਜ਼ਿੰਦਗੀ ਦੀ ਹੱਡ ਬੀਤੀ ਦਾਸਤਾਂ ਸੁਣਾ ਦਿੱਤੀ ਉਸੇ ਰਾਤੇ। ਹੁਣ ਜ਼ਿੰਦਗੀ ਕਿਵੇਂ ਚੱਲ ਰਹੀ ਹੈ ਕੈਲਾਸ਼ ਜੀ? ਜ਼ਿੰਦਗੀ ਜ਼ਿੰਦਗੀ ਆਖ ਕੇ ਕੈਲਾਸ਼ ਚੁੱਪ ਹੋ ਗਈ। ਕੀ ਗੱਲ ਹੋਈ ਕੈਲਾਸ਼ ਜੀ, ਮੈਂ ਕੁਝ ਗਲਤ ਪੁੱਛ ਰਿਹਾ, ਤੁਸੀਂ ਚੁੱਪ ਹੋ ਗਏ? ਨਹੀਂ ਨਹੀਂ ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ, ਬਸ ਉਂਝ ਹੀ ਕਦੀ ਕਦੀ ਮਨ ਉਦਾਸ ਹੋ ਜਾਂਦਾ ਹੈ। ਮੇਰਾ ਹੋਟਲ ਦੂਰੋਂ ਦਿਖਾਈ ਦੇ ਰਿਹਾ ਸੀ, ਮਾਨੋ ਮੇਰੀ ਮੰਜ਼ਿਲ ਆ ਰਹੀ ਸੀ। ਮੈਂ ਕੈਲਾਸ਼ ਤੋਂ ਬਿਨਾਂ ਪਤਾ ਜਾਣਿਆਂ ਵੱਖ ਨਹੀਂ ਹੋਣਾ ਚਾਹੁੰਦੀ ਸੀ, ਪਰ ਉਹ ਗੰਭੀਰ ਹੋ ਚੁੱਕੇ ਸਨ ਗੱਲਾਂ ਕਰਦਿਆਂ, ਸੋ ਮੇਰਾ ਦੁਬਾਰਾ ਹੀਆ ਹੀ ਨਹੀਂ ਪੈ ਰਿਹਾ ਸੀ ਪੁੱਛਣ ਦਾ। ਰਾਤ ਦੇ ਤਕਰੀਬਨ 9 ਵੱਜ ਚੁੱਕੇ ਸਨ। ਹੋਟਲ ਕੋਲ ਪਹੁੰਚਦਿਆਂ ਹੀ ਮੇਰਾ ਫੋਨ ਵਾਈਫਾਈ ਨਾਲ ਜੁੜ ਗਿਆ ਤੇ ਬਹੁਤ ਸਾਰੇ ਮੈਸੇਜ ਫੋਨ ਤੇ ਡਿੱਗਣ ਲੱਗ ਪਏ। ਮੈਸੇਜਾਂ ਦੀ ਆਵਾਜ਼ ਸੁਣ ਕੇ ਕੈਲਾਸ਼ ਨੇ ਮੇਰੇ ਵੱਲ ਨਜ਼ਰ ਘੁਮਾ ਕੇ ਆਖਿਆ, ਓਹੋ ਅੱਛਾ, ਤੇਰਾ ਹੋਟਲ ਆ ਗਿਆ ਹੈ। ਬਹੁਤ ਸੋਹਣਾ ਹੋਟਲ ਹੈ, ਮੇਰੇ ਘਰ ਦੀ ਛੱਤ ਤੇ ਬਣੇ ਬੈੱਡਰੂਮ ਤੋਂ ਸਾਫ਼ ਦਿਖਾਈ ਦਿੰਦਾ ਇਹ ਹੋਟਲ। ਹਾਂ, ਉਹ ਸਾਹਮਣੇ ਹਰੀਆਂ ਤਾਕੀਆਂ ਵਾਲਾ ਤੇ ਨੀਲੇ ਦਰਵਾਜ਼ੇ ਵਾਲਾ ਬੰਗਲੋ ਮੇਰਾ ਹੀ ਹੈ। ਕੈਲਾਸ਼ ਜੀ ਦਾ ਘਰ ਮੇਰੇ ਹੋਟਲ ਤੋਂ ਬਿਲਕੁਲ ਮਗਰਲੇ ਪਾਸੇ ਸੀ ਤੇ ਮੇਰੇ ਰੂਮ ਤੋਂ ਸ਼ਾਇਦ ਇਹ ਐਨ ਕਲੀਅਰ ਦਿਸਦਾ। ਮਸਾਂ ਕੁ ਮੀਟਰਾਂ ਦਾ ਵਕਫਾ ਸੀ ਉਹਨਾਂ ਦੇ ਘਰ ਅਤੇ ਮੇਰੇ ਹੋਟਲ ਵਿੱਚ।
ਹਾਏ, ਮੈਂ ਕਿੰਨੀ ਕਿਸਮਤ ਵਾਲੀ ਸੀ। ਇਸ ਮਹਾਨ ਔਰਤ ਦੀ ਸੰਗਤ ਮਾਣਨ ਦਾ ਸਬੱਬ ਮੈਨੂੰ ਮਿਲ ਰਿਹਾ ਸੀ। ਵੀਰਾ, ਆਪਣੇ ਫੋਨ ਤੋਂ ਮੇਰੇ ਫੋਨ ਤੇ ਮਿਸ ਕਾਲ ਮਾਰ ਲਾ, ਮੇਰਾ ਨੰਬਰ ਸੇਵ ਕਰ ਲਾ, ਤਾਂ ਕਿ ਫਿਰ ਅਚਾਨਕ ਰਾਤ ਨੂੰ ਮੇਰੇ ਘਰ ਦਾ ਦਰਵਾਜ਼ਾ ਨਾ ਖੜਕਾ ਦੇਵੀਂ ਪਿਛਲੀ ਵਾਰ ਵਾਂਗ। ਇੰਨਾ ਆਖ ਕੇ ਉਹ ਫਿਰ ਹੱਸ ਪਏ। ਮੈਂ ਫਟਾਫਟ ਜੇਬ ਵਿੱਚੋਂ ਫੋਨ ਕੱਢਿਆ ਤੇ ਉਹਨਾਂ ਦਾ ਨੰਬਰ ਨੋਟ ਕਰਨ ਲੱਗ ਪਈ। ਨੰਬਰ ਨੋਟ ਕਰਦਿਆਂ ਹੀ ਉਹਨਾਂ ਦੇ ਫੋਨ ਤੇ ਮਿਸ ਕਾਲ ਮਾਰੀ ਤੇ ਨਾਲ ਹੀ ਉਹਨਾਂ ਨੇ ਵੀ ਮੇਰਾ ਨੰਬਰ ਸੇਵ ਕਰ ਲਿਆ ਆਪਣੇ ਫੋਨ ਵਿੱਚ ਤੇ ਫੋਨ ਤੇ ਕੁਝ ਟਾਈਪ ਕਰਨ ਲੱਗ ਗਏ। ਲੈ ਵੀਰਾ, ਆ ਵੀ ਸੇਵ ਕਰ ਲੈ, ਮੈਂ ਤੈਨੂੰ ਕੁਝ ਭੇਜਿਆ। ਮੈਂ ਫੋਨ ਖੋਲ੍ਹਿਆ ਤਾਂ ਉਹਨਾਂ ਨੇ ਆਪਣੇ ਘਰ ਦਾ ਪੂਰਾ ਐਡਰੈਸ WhatsApp ਤੇ ਭੇਜਿਆ ਸੀ। ਘਰ ਦਾ ਨੰਬਰ 22 ਤੇ ਫੁੱਲ ਐਡਰੈਸ ਵੀ ਸੀ। ਮੈਂ ਕੈਲਾਸ਼ ਜੀ ਵੱਲ ਦੇਖਿਆ ਤੇ ਅੱਖਾਂ ਹੀ ਅੱਖਾਂ ਵਿੱਚ ਮੁਸਕਰਾ ਕੇ ਸ਼ੁਕਰੀਆ ਕਿਹਾ। ਉਹ ਮੇਰੇ ਤੋਂ ਉਮਰ ਵਿੱਚ ਕਾਫੀ ਵੱਡੇ ਸਨ, ਫਿਰ ਵੀ ਮੈਂ ਉਹਨਾਂ ਨੂੰ ਕੈਲਾਸ਼ ਜੀ ਕਹਿ ਕੇ ਹੀ ਗੱਲ ਕਰਦੀ ਸਾਂ। ਸ਼ਾਇਦ ਸਾਡੇ ਪ੍ਰੋਫੈਸ਼ਨ ਵਿੱਚ ਕਿਸੇ ਨੂੰ ਵੀ ਆਂਟੀ, ਅੰਕਲ ਜਾਂ ਭੈਣ ਜੀ, ਭਰਾ ਨਹੀਂ ਕਿਹਾ ਜਾਂਦਾ ਸੀ ਜੋ ਇਸ ਫੀਲਡ ਦਾ ਹੁੰਦਾ ਹੈ। ਸੋ ਮੈਂ ਵੀ ਉਸੇ ਦੀ ਹੀ ਪਾਲਣਾ ਕਰਦੀ ਤੇ ਕੈਲਾਸ਼ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਸੀ। ਤੇਰਾ ਕੱਲ੍ਹ ਦਾ ਕੀ ਪ੍ਰੋਗਰਾਮ ਹੈ ਵੀਰਾ? ਕੁਝ ਨਹੀਂ ਕੈਲਾਸ਼ ਜੀ, ਬਸ ਇੱਥੇ ਹੋਟਲ ਵਿੱਚ ਹੀ ਖਾ ਪੀ ਕੇ ਧੁੱਪ ਸੇਕਣ ਦਾ ਪ੍ਰੋਗਰਾਮ ਹੈ ਹਾਲੇ ਤੱਕ ਤਾਂ। ਠੀਕ ਹੈ, ਮੈਂ ਵੀ ਵਿਹਲੀ ਹੀ ਹਾਂ, ਕਿਤੇ ਜਾਣਾ ਵੀ ਨਹੀਂ। ਇੰਜ ਕਰ ਫਿਰ ਕੱਲ੍ਹ ਬ੍ਰੇਕਫਾਸਟ ਤੋਂ ਬਾਅਦ ਆ ਜਾ ਮੇਰੇ ਵੱਲ, ਇਕੱਠੇ ਬੈਠ ਕੇ ਚਾਹ ਪੀਵਾਂਗੇ। ਕੀ ਕਹਿੰਦੀ, ਠੀਕ ਹੈ ਇਸ ਤਰ੍ਹਾਂ? ਤੈਨੂੰ ਕੋਈ ਹੋਰ ਕੰਮ ਤਾਂ ਨਹੀਂ? ਨਹੀਂ ਨਹੀਂ, ਬਿਲਕੁਲ ਨਹੀਂ ਕੈਲਾਸ਼ ਜੀ, ਮੈਂ ਬਿਲਕੁਲ ਫ੍ਰੀ ਹਾਂ। ਮੈਂ ਸਵੇਰੇ 10 ਵਜੇ ਆ ਜਾਵਾਂ? ਤੁਸੀਂ ਜਾਗਦੇ ਹੋਵੋਗੇ ਜਾਂ ਲੇਟ ਆਵਾਂ? ਮੈਂ ਉਹਨਾਂ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੁੰਦੀ ਸੀ। ਮੇਰਾ ਚਾਅ ਥੰਮਿਆ ਨਹੀਂ ਜਾਂਦਾ ਸੀ। ਹਾਂ ਬਿਲਕੁਲ ਰਾਜੇ, ਤੂੰ ਆ ਜਾਵੀਂ 10 ਵਜੇ, ਮੈਂ ਤਾਂ 6 ਵਜੇ ਹੀ ਉੱਠ ਜਾਂਦੀ ਹਾਂ, ਮੈਨੂੰ ਤੇਰੀ ਉਡੀਕ ਰਹੇਗੀ। ਠੀਕ ਹੈ ਜੀ, ਮੈਂ ਸਵੇਰੇ ਮਿਲਦੀ ਹਾਂ। ਹਾਂ, ਇੱਕ ਗੱਲ ਹੋਰ ਵੀਰਾ, ਮੇਰਾ ਫੋਨ ਨੰਬਰ ਅਤੇ ਮੇਰਾ ਪਤਾ ਕਿਸੇ ਨਾਲ ਸ਼ੇਅਰ ਨਾ ਕਰੀਂ ਤੇ ਨਾ ਹੀ ਮੇਰੇ ਇਸ ਗੁਪਤਗਾਹ ਯਾਨੀ ਮੇਰੇ ਇਸ ਕਨੇਰੀ ਆਈਲੈਂਡ ਲੈਜ਼ਰੋਂਟੀ ਦਾ ਜ਼ਿਕਰ। ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੇਰਾ ਯਕੀਨ ਕਰੋ, ਪਿਛਲੀ ਵਾਰ ਦੀ ਤਰ੍ਹਾਂ ਆਪਣੀ ਇਹ ਮੁਲਾਕਾਤ ਵੀ ਆਪਾਂ ਦੋਹਾਂ 'ਚ ਹੀ ਰਹੇਗੀ। ਸ਼ੁਕਰੀਆ ਵੀਰਾ, ਪਤਾ ਨਹੀਂ ਕਿਉਂ ਤੂੰ ਆਪਣੀ ਆਪਣੀ ਲੱਗਦੀ ਹੈ ਪੁੱਤ। ਤੈਨੂੰ ਮਿਲ ਕੇ ਅੱਜ ਬਹੁਤ ਚੰਗਾ ਲੱਗਾ। ਕਿਸੇ ਆਪਣੇ ਦਾ ਮੈਨੂੰ ਸਾਲਾਂ ਬਾਅਦ ਅਹਿਸਾਸ ਹੋਇਆ ਕਿ ਮੇਰਾ ਆਪਣਾ ਵੀ ਕੋਈ ਹੈ ਮੇਰੇ ਨੇੜੇ। ਇੰਨਾ ਆਖਦਿਆਂ ਕੈਲਾਸ਼ ਨੇ ਅੱਖਾਂ ਭਰ ਲਈਆਂ। ਹੋਟਲ ਦੀਆਂ ਚਮਕਦੀਆਂ ਲਾਈਟਾਂ ਦੀ ਰੌਸ਼ਨੀ ਵਿੱਚ ਉਸ ਦੀਆਂ ਭਰੀਆਂ ਅੱਖਾਂ 'ਚ ਮੋਟੇ-ਮੋਟੇ ਹੰਝੂ ਮੋਤੀ ਵਾਂਗ ਬਾਹਰ ਆ ਗਏ। ਮੈਂ ਮੁੜ ਉਹਨਾਂ ਨੂੰ ਗਲਵੱਕੜੀ ਵਿੱਚ ਲੈ ਲਿਆ। ਇਸ ਵਾਰ ਉਹਨਾਂ ਦੀ ਧੜਕਣ ਬਹੁਤ ਤੇਜ਼ ਹੋ ਗਈ ਸੀ ਤੇ ਸਰੀਰ ਵੀ ਕੰਬ ਰਿਹਾ ਸੀ। ਇੱਕਦਮ ਮੈਨੂੰ ਸੁੰਦਰ ਸਰੀਰ ਵਾਲੀ ਕੈਲਾਸ਼ ਬਜ਼ੁਰਗ ਕਮਜ਼ੋਰ ਰੂਪ ਵਿੱਚ ਦਿਖਾਈ ਦਿੱਤੀ। ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਇਹਨਾਂ 12 ਸਾਲਾਂ ਵਿੱਚ ਉਹ ਹੋਰ ਮਨਾਮੋਹੀ ਦਰਦ ਸਹੇੜ ਬੈਠੀ ਹੋਵੇ। ਮੇਰਾ ਮਨ ਕੀਤਾ ਮੈਂ ਹੁਣੇ ਹੀ ਉਸ ਨਾਲ ਚਲੀ ਜਾਵਾਂ ਉਸ ਦੇ ਘਰ, ਪਰ ਫਿਰ ਮੈਨੂੰ ਇਹ ਜ਼ਬਰਦਸਤੀ ਜਿਹੀ ਫੀਲ ਹੋਈ।
ਮੈਂ ਉਹਨਾਂ ਨੂੰ ਉਹਨਾਂ ਦਾ ਟਾਈਮ ਦੇਣਾ ਚਾਹੁੰਦੀ ਸੀ। ਨਾਲੇ ਮੈਨੂੰ ਹਾਲੇ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਨਵਾਂ ਘਰ ਵਾਲਾ ਘਰ ਹੀ ਹੈ ਜਾਂ ਕਿਤੇ ਬਾਹਰ ਗਿਆ, ਜਾਂ ਫਿਰ ਹੋਰ ਕੋਈ ਰਾਜ਼ ਜੋ ਹਾਲੇ ਉਹਨਾਂ ਦੇ ਮਨ ਵਿੱਚ ਹੀ ਸਨ। ਪਰ ਇਸ ਗੱਲ ਦਾ ਮੈਨੂੰ ਪੱਕਾ ਪਤਾ ਲੱਗ ਗਿਆ ਸੀ ਕਿ ਜ਼ਿੰਦਗੀ ਇੱਕ ਵਾਰ ਫੇਰ ਉਹਨਾਂ ਨੂੰ ਹਰਾ ਕੇ ਗਈ ਸੀ। ਖੈਰ, ਅਸੀਂ ਇੱਕ ਦੂਜੇ ਤੋਂ ਵਿਦਾ ਲਈ ਤੇ ਆਪੋ ਆਪਣੇ ਰਾਹ ਮੁੜ ਗਈਆਂ। ਹੋਟਲ ਅੰਦਰ ਵੜਦਿਆਂ ਹੀ ਰਿਸੈਪਸ਼ਨ ਤੇ ਖੜ੍ਹੇ ਮੈਨੇਜਰ ਨੇ ਮੇਰਾ ਸਪੈਨਿਸ਼ ਭਾਸ਼ਾ ਵਿੱਚ ਦੁਬਾਰਾ ਸਵਾਗਤ ਕੀਤਾ। ਬਹੁਤ ਹੀ ਚੰਗਾ ਸਟਾਫ ਸੀ ਇਸ ਹੋਟਲ ਦਾ। ਰਿਸੈਪਸ਼ਨ ਤੇ ਖੂਬਸੂਰਤ ਵਾਟਰ ਫਾਊਂਟੇਨ ਲੱਗਾ ਸੀ, ਜੋ ਹੋਟਲ ਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਿਹਾ ਸੀ। ਲਿਫਟ ਦਾ ਬਟਨ ਦੱਬਿਆ ਤਾਂ ਕੁਝ ਕੁ ਮਿੰਟਾਂ ਬਾਅਦ ਲਿਫਟ ਖੁੱਲ੍ਹ ਗਈ। ਅੰਦਰ ਪੈਰ ਪਾਉਣ ਲੱਗੀ ਤਾਂ ਮੈਨੂੰ ਖਿਆਲ ਆਇਆ ਕਿ ਮੈਂ ਤਾਂ ਹਾਲੇ ਡਿਨਰ ਨਹੀਂ ਕੀਤਾ ਸੀ। ਕੁਝ ਘੰਟੇ ਪਹਿਲਾਂ ਤੱਕ ਮੈਨੂੰ ਬੜੀ ਭੁੱਖ ਲੱਗੀ ਸੀ, ਪਰ ਕੈਲਾਸ਼ ਜੀ ਨੂੰ ਮਿਲਦਿਆਂ ਹੀ ਮੇਰੀ ਭੁੱਖ ਹੀ ਮਰ ਗਈ ਸੀ। ਖੈਰ, ਖਾਣਾ ਤਾਂ ਖਾਣਾ ਹੀ ਪੈਣਾ ਸੀ, ਨਹੀਂ ਤਾਂ ਦੇਰ ਰਾਤ ਭੁੱਖ ਨਾਲ ਵਿਲਕਦੀ ਫਿਰਦੀ। ਸਵੇਰੇ ਘਰੋਂ ਤੁਰਨ ਵੇਲੇ ਘਰ ਦਾ ਹੀ ਬ੍ਰੇਕਫਾਸਟ ਕੀਤਾ ਹੋਇਆ ਸੀ। ਸੋਚ ਵਿਚਾਰ ਕੇ ਮੈਂ ਵਾਪਸ ਰੈਸਟੋਰੈਂਟ ਵੱਲ ਤੁਰ ਪਈ। ਹੋਟਲ ਵਿੱਚ ਹੀ ਆਲ ਇਨਕਲੂਸਿਵ ਪੈਕੇਜ ਸੀ, ਸੋ ਮੇਰਾ ਸਾਰੇ ਦਿਨ ਦਾ ਖਾਣਾ ਰਵੀ ਨੇ ਬੁੱਕ ਕੀਤਾ ਹੋਇਆ ਸੀ। ਕੁਝ ਬੇਸਿਕ ਜਿਹਾ ਖਾਣਾ ਖਾਣ ਨੂੰ ਮੈਂ ਆਪਣੀ ਪਲੇਟ ਵਿੱਚ ਪਾਇਆ ਤੇ ਨਾਲ ਹੀ ਰੈੱਡ ਵਾਈਨ ਦਾ ਗਲਾਸ ਲੈ ਕੇ ਟੇਬਲ ਤੇ ਬੈਠ ਗਈ। ਸਾਹਮਣੇ ਨੇੜੇ ਹੀ ਸਮੁੰਦਰ ਦੀਆਂ ਲਹਿਰਾਂ ਦੀ ਗੂੰਜ ਸੁਣਾਈ ਦੇ ਰਹੀ ਸੀ। ਹੋਟਲ ਬਿਲਕੁਲ ਫਰੰਟ ਤੇ ਸੀ। ਸਮੁੰਦਰ ਦੀਆਂ ਲਹਿਰਾਂ ਦੀ ਆਵਾਜ਼ ਇੱਕ ਸੰਗੀਤ ਵਾਂਗ ਸੁਣਾਈ ਦੇ ਰਹੀ ਸੀ। ਥੋੜ੍ਹਾ ਜਿਹਾ ਖਾਣਾ ਮਸਾਂ ਨਿਬੇੜਿਆ। ਕੈਲਾਸ਼ ਨੂੰ ਮਿਲ ਕੇ ਸੱਚੀ ਮੇਰੀ ਜਮਾਂ ਭੁੱਖ ਹੀ ਮਰ ਗਈ ਸੀ। ਮੈਂ ਵਾਈਨ ਦਾ ਘੁੱਟ ਭਰਦਿਆਂ ਦੁਬਾਰਾ ਉਹਨਾਂ ਦਾ ਸੋਚਣ ਲੱਗ ਪਈ। ਮਨ ਵਿੱਚ ਬਹੁਤ ਸਾਰੇ ਸਵਾਲ ਆ ਰਹੇ ਸਨ। ਇਹਨਾਂ 11 ਸਾਲਾਂ ਵਿੱਚ ਉਹਨਾਂ ਦਾ ਜੀਵਨ ਕਿਹੋ ਜਿਹਾ ਰਿਹਾ ਹੋਵੇਗਾ ਆਦਿ ਮੇਰੇ ਦਿਮਾਗ ਵਿੱਚ ਘੇਰਾ ਪਾ ਰਹੇ ਸਨ। ਮੈਡਮ, ਮੋਰ ਵਾਈਨ? ਸਾਹਮਣੇ ਖੜ੍ਹੀ ਖੂਬਸੂਰਤ ਸਪੈਨਿਸ਼ ਵੇਟਰ ਦੇ ਸ਼ਬਦਾਂ ਨੇ ਮੈਨੂੰ ਮੇਰੀਆਂ ਸੋਚਾਂ ਚੋਂ ਵਾਪਸ ਲੈ ਆਉਂਦਾ। ਉਹ ਵਾਈਨ ਦੀ ਬੋਤਲ ਲੈ ਮੇਰੇ ਸਾਹਮਣੇ ਖੜ੍ਹੀ ਮੁਸਕਰਾ ਰਹੀ ਸੀ। "Oh yes, please refill this glass." ਉਹ ਮੇਰਾ ਗਲਾਸ ਦੁਬਾਰਾ ਭਰ ਉੱਥੋਂ ਅਗਾਂਹ ਚਲੀ ਗਈ ਤੇ ਮੈਂ ਪਲੇਟ ਵਿੱਚ ਪਏ ਨਾਈਫ ਫੋਰਕ ਨਾਲ ਖੇਡਣ ਲੱਗੀ। ਖਾਣਾ ਖਾਣ ਦਾ ਮੇਰਾ ਕੋਈ ਮਨ ਨਹੀਂ ਸੀ, ਬਸ ਟਾਈਮ ਪਾਸ ਹੀ ਕਰ ਰਹੀ ਸੀ ਕਿ ਕਦੋਂ ਸਵੇਰ ਹੋਵੇ ਤੇ ਮੈਂ ਕੈਲਾਸ਼ ਕੋਲ ਜਾ ਕੇ ਬੈਠਾਂ। ਰੈੱਡ ਵਾਈਨ ਦੇ ਮੈਂ ਦੋ ਵੱਡੇ ਗਲਾਸ ਨਿਬੇੜ ਦਿੱਤੇ ਸਨ, ਪਰ ਥੋੜ੍ਹੇ ਬਹੁਤ ਸਰੂਰ ਤੋਂ ਬਿਨਾਂ ਕੋਈ ਖਾਸ ਨਸ਼ਾ ਨਾ ਹੋਇਆ। ਸ਼ਾਇਦ ਮਨ ਤੇ ਕੁਝ ਹੋਰ ਗੱਲਾਂ ਹਾਵੀ ਸਨ। ਜਦ ਤੱਕ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਨਹੀਂ ਮਿਲਣੇ ਸਨ, ਮੈਂ ਸ਼ਾਂਤ ਨਹੀਂ ਹੋਣਾ ਸੀ। ਇਹ ਮੇਰੀ ਪੁਰਾਣੀ ਆਦਤ ਸੀ। ਸਾਹਮਣੇ ਖੱਬੇ ਪਾਸੇ ਸਵਿਮਿੰਗ ਪੂਲ ਦੇ ਨੀਲੇ ਫਲੋਰ ਤੇ ਪਾਣੀ ਲਾਈਟਾਂ ਨਾਲ ਚਮਕ ਰਿਹਾ ਸੀ। ਉੱਥੇ ਪੂਲ ਦੀਆਂ ਪੌੜੀਆਂ ਤੇ ਇੱਕ ਜਵਾਨ ਜੋੜਾ ਬੈਠਾ ਚੋਲ-ਮੋਲ ਕਰ ਰਿਹਾ ਸੀ। ਦੋਵੇਂ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਉਹਨਾਂ ਨੂੰ ਦੇਖ ਮੈਨੂੰ ਕੈਲਾਸ਼ ਦੀ 12 ਵਰ੍ਹੇ ਪਹਿਲਾਂ ਕਹੀ ਗੱਲ ਯਾਦ ਆ ਗਈ। ਵੀਰਾ, ਸਵਰਗ ਨਰਕ ਇੱਥੇ ਹੀ ਹੈ। ਜੇ ਜੀਵਨ ਸਾਥੀ ਚੰਗਾ ਮਿਲ ਜਾਵੇ ਤਾਂ ਸਵਰਗ ਤੇ ਜੇ ਮਾੜਾ ਮਿਲ ਜਾਵੇ ਤਾਂ ਨਰਕ। ਉੱਪਰ ਕੁਝ ਨਹੀਂ ਹੈ, ਬਸ ਇਸ ਜਹਾਨ 'ਚ ਹੀ ਹੈ ਸਵਰਗ ਤੇ ਨਰਕ ਵੀਰਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।